ਸੋ ਇਸ ਕਰਕੇ ਆਪਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ 'ਚ ਕਿ ਤੁਹਾਡੇ ਬਿਨਾਂ ਸਰੇ ਨਾ। ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ। ਅੱਛਾ, ਕੀ ਨਾਂ ਹੈ? ਹਾਂ ਨਾ, ਅੱਛਾ ਕੋਈ ਨਹੀਂ, ਕਹਿੰਦਾ ਇਹ ਰੱਖ ਦੇ। ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਤਾ। ਕਹਿੰਦਾ ਦੁਨੀਆ ਦਾ ਟੂਰ ਲਾਇਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮਿਆ ਉਹਨੇ। ਉਹ ਗਈ ਘੁੰਮਣ, ਡੇਢ ਦੋ ਪੌਣੇ ਦੋ ਮਹੀਨੇ ਬਾਅਦ ਆ ਗਈ। ਕਹਿੰਦੀ ਜੀ ਮੈਂ ਉਹੀ ਹਾਂ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ, ਹਾਂ ਪਿਆ। ਲੈ ਕਹਿੰਦਾ ਅਸੈਪਟਡ, ਸਵੀਕਾਰ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦਿੱਤਾ, ਮੈਂ ਉੱਧਰ ਘੁੰਮ ਕੇ ਆਈ ਹਾਂ, ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਅਸਤੀਫਾ ਤੇਰਾ ਰੱਖ ਲਿਆ ਪਰ ਤੈਨੂੰ ਭੇਜਤਾ। ਜੇ ਕਹਿੰਦਾ 3-4 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਹੈ ਮੇਰੇ ਦਫ਼ਤਰ ਦੇ ਵੀ ਜੀ ਉਹ 4-5 ਦਿਨ ਤੋਂ ਆਈ ਨਹੀਂ ਜੀ, ਉਹਦਾ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ, ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ ਮੈਂ ਤੈਨੂੰ 4-5 ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਵਧਾ ਦਾਂਗੇ ਜਾਂ ਕੁਝ ਵੀ, ਤੂੰ ਆ ਜਾ ਵਾਪਸ। ਕਹਿੰਦਾ 1.75 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਕਹਿੰਦਾ ਫਿਰ ਜੀ ਇੰਨਾ ਚਿਰ ਸਰ ਗਿਆ, ਹੁਣ ਆ ਵੀ ਸਰ ਜੂ, ਜਾ ਚੱਲ ਜਾ। ਠੀਕ ਹੈ ਨਾ? ਸੋ ਦਫ਼ਤਰ 'ਚ ਇੱਕ ਤੁਹਾਡੀ ਅਹਿਮੀਅਤ ਹੋਵੇ ਵੀ ਜੇ ਤੁਸੀਂ ਨਾ ਆਵੋ ਤਾਂ ਮਤਲਬ ਦਫ਼ਤਰ ਨੂੰ ਲੱਗੇ ਵੀ ਅੱਜ ਕੋਈ ਘਾਟ ਹੈ ਯਾਰ। ਠੀਕ ਹੈ ਨਾ? ਸਰ ਤਾਂ ਕਿਸੇ ਬਿਨਾਂ ਵੀ ਜਾਂਦਾ ਹੈ, ਐਡਾ ਦੁਨੀਆ ਤਾਂ ਚੱਲੀ ਜਾਣੀ ਹੈ, ਪਰ ਘੱਟੋ ਘੱਟ ਇਹ ਹੋਵੇ ਜਦੋਂ ਤੱਕ ਜਿੱਥੇ ਤੇ ਬੈਠੇ ਹੋ ਉਹਦੀ ਅਹਿਮੀਅਤ ਅਹੁਦੇ ਦੀ ਜਿਹੜੀ ਹੈ ਉਹ ਕਾਇਮ ਰੱਖੋ। ਸੋ ਇਸ ਕਰਕੇ ਆਪਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ 'ਚ ਕਿ ਤੁਹਾਡੇ ਬਿਨਾਂ ਸਰੇ ਨਾ। ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ। ਅੱਛਾ, ਕੀ ਨਾਂ ਹੈ? ਹਾਂ ਨਾ, ਅੱਛਾ ਕੋਈ ਨਹੀਂ, ਕਹਿੰਦਾ ਇਹ ਰੱਖ ਦੇ। ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਤਾ। ਕਹਿੰਦਾ ਦੁਨੀਆ ਦਾ ਟੂਰ ਲਾਇਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮਿਆ ਉਹਨੇ। ਉਹ ਗਈ ਘੁੰਮਣ, ਡੇਢ ਦੋ ਪੌਣੇ ਦੋ ਮਹੀਨੇ ਬਾਅਦ ਆ ਗਈ। ਕਹਿੰਦੀ ਜੀ ਮੈਂ ਉਹੀ ਹਾਂ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ, ਹਾਂ ਪਿਆ। ਲੈ ਕਹਿੰਦਾ ਅਸੈਪਟਡ, ਸਵੀਕਾਰ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦਿੱਤਾ, ਮੈਂ ਉਧਰ ਘੁੰਮ ਕੇ ਆਈ ਹਾਂ, ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਅਸਤੀਫਾ ਤੇਰਾ ਰੱਖ ਲਿਆ ਪਰ ਤੈਨੂੰ ਭੇਜਤਾ। ਜੇ ਕਹਿੰਦਾ 3-4 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਹੈ ਮੇਰੇ ਦਫ਼ਤਰ ਦੇ ਵੀ ਜੀ ਉਹ 4-5 ਦਿਨ ਤੋਂ ਆਈ ਨਹੀਂ ਜੀ, ਉਹਦਾ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ, ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ ਮੈਂ ਤੈਨੂੰ 4-5 ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਵਧਾ ਦਾਂਗੇ ਜਾਂ ਕੁਝ ਵੀ, ਤੂੰ ਆ ਜਾ ਵਾਪਸ। ਕਹਿੰਦਾ 1.75 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਕਹਿੰਦਾ ਵੀ ਜੀ ਇੰਨਾ ਚਿਰ ਸਰ ਗਿਆ, ਹੁਣ ਆ ਵੀ ਸਰ ਜੂ, ਜਾ ਚੱਲ ਜਾ। ਠੀਕ ਹੈ ਨਾ? ਸੋ ਦਫ਼ਤਰ 'ਚ ਇੱਕ ਥੋੜੀ ਅਹਿਮੀਅਤ ਹੋਵੇ ਵੀ ਜੇ ਤੁਸੀਂ ਨਾ ਆਵੋ ਤਾਂ ਮਤਲਬ ਦਫ਼ਤਰ ਨੂੰ ਲੱਗੇ ਵੀ ਅੱਜ ਕੋਈ ਘਾਟ ਹੈ ਯਾਰ। ਠੀਕ ਹੈ ਨਾ? ਸਰ ਤਾਂ ਕਿਸੇ ਬਿਨਾਂ ਵੀ ਜਾਂਦਾ ਹੈ, ਐਡਾ ਦੁਨੀਆ ਤਾਂ ਚੱਲੀ ਜਾਣੀ ਹੈ, ਪਰ ਘੱਟੋ ਘੱਟ ਇਹ ਹੋਵੇ ਜਦੋਂ ਜਿੱਥੇ ਤੇ ਬੈਠੇ ਹੋ ਉਹਦੀ ਅਹਿਮੀਅਤ ਅਹੁਦੇ ਦੀ ਜਿਹੜੀ ਹੈ ਉਹ ਕਾਇਮ ਰੱਖੋ।